ਪਿਆਰੇ ਵਿਦਿਆਰਥੀਓ, Navneet Tutorials ਵਿੱਚ ਤੁਹਾਡਾ ਸਵਾਗਤ ਹੈ। ਆਓ ਅੱਜ ਕਰਦੇ ਹਾਂ ਜਮਾਤ 10ਵੀਂ ਤਿਕੋਣਮਿਤੀ ਬਾਰੇ ਜਾਣ ਪਛਾਣ ਦੀ ਐਕਸਰਸਾਈਜ਼ 8.1 ਦੇ ਪ੍ਰਸ਼ਨ। ਆਓ ਕਰੀਏ। ਪ੍ਰਸ਼ਨ 1, ਟ੍ਰਾਇੰਗਲ ABC ਵਿੱਚ ਜਿਸਦਾ ਕੋਣ B ਸਮਕੋਣ ਹੈ, AB ਬਰਾਬਰ 24 cm ਅਤੇ BC ਬਰਾਬਰ 7 cm ਹੈ, ਹੇਠਾਂ ਦਿੱਤਿਆਂ ਦਾ ਮੁੱਲ ਪਤਾ ਕਰੋ। Number 1 sin A cos A, number 2 sin C cos C। ਦੇਖੋ ਬੱਚਿਓ, ABC ਇੱਕ ਤਿਕੋਣ ਦਿੱਤੀ ਹੋਈ ਹੈ ਔਰ ਜਿਹਦੇ ਤੇ B ਤੇ ਸਮਕੋਣ ਬਣਿਆ ਹੋਇਆ ਹੈ ਔਰ ਮੈਨੂੰ ਦਿੱਤਾ ਹੋਇਆ ਕਿ AB 24 cm ਹੈ। ਸੋ ਅਸੀਂ ਡਾਇਗਰਾਮ ਦੇ ਵਿੱਚ ਲਿਖ ਦਿੱਤਾ ਹੈ 24 cm ਔਰ BC ਮੈਨੂੰ ਦਿੱਤਾ ਹੋਇਆ 7 cm। ਸਭ ਤੋਂ ਪਹਿਲਾਂ ਮੇਰਾ ਟਾਰਗੇਟ ਹੈ AC find ਕਰਨਾ। ਇੱਕ ਤਾਂ ਮੈਂ AC ਲੱਭਣਾ ਹੈ ਔਰ ਜਿਹੜੇ ਉਹਦੇ ਪੁਆਇੰਟ ਆ, ਕਿਹੜੇ ਕਿਹੜੇ ਕੁਐਸਚਨ ਦਿੱਤੇ ਹੋਏ ਆ। A part ਵਿੱਚ ਉਹਨੇ ਮੈਨੂੰ ਲੱਭਣ ਲਈ ਕਿਹਾ ਹੋਇਆ ਹੈ sin the A cos the A ਲੱਭ ਕੇ ਦਿਖਾਓ, ਤੇ B part ਵਿੱਚ ਉਹਨੇ ਮੈਨੂੰ ਕਿਹਾ ਹੈ sin ਦਾ C ਤੇ cos ਦਾ C ਲੱਭ ਕੇ ਦਿਖਾਓ। ਠੀਕ ਹੈ ਜੀ। ਹੁਣ ਮੈਨੂੰ ਪਤਾ ਹੈ ਕਿ ਜਿਹੜਾ ਕਰਨ ਹੁੰਦਾ ਹੈ, ਕਰਨ ਦਾ ਵਰਗ ਜਿਹੜਾ ਹੈ ਉਹ ਆਧਾਰ ਦੇ ਵਰਗ ਜਮਾ ਲੰਬ ਦੇ ਵਰਗ ਦੇ ਬਰਾਬਰ ਹੁੰਦਾ ਹੈ। ਸੋ ਅਸੀਂ ਲਿਖ ਸਕਦੇ ਹਾਂ AC the square is equal to AB square plus BC square। ਇਹ ਸਾਡੇ ਕੋਲ ਪਾਇਥਾਗੋਰਸ ਦੀ ਪ੍ਰਮੇय ਹੈਗੀ ਹੈ। ਸੋ AC ਦਾ ਸਕੁਅਰ ਕਿਹਦੇ ਇਕੁਅਲ ਆਏਗਾ? AB ਕਿੰਨਾ ਹੈ? 24 ਦਾ ਵਰਗ ਜਮਾ 7 ਦਾ ਵਰਗ। ਹੁਣ AC ਦਾ ਵਰਗ ਬਰਾਬਰ 24 ਦਾ ਵਰਗ ਮੇਰੇ ਕੋਲ ਹੈਗਾ ਹੈ 576 ਤੇ 7 ਦਾ ਵਰਗ ਹੈਗਾ 49। ਇਹਨਾਂ ਨੂੰ ਜੋੜ ਕੇ ਮੇਰੇ ਕੋਲ ਬਣਦਾ ਹੈ 625। ਸੋ AC ਕਿਹਦੇ ਬਰਾਬਰ ਆ ਜਾਏਗਾ? ਵਰਗਮੂਲ 625 ਤੇ ਸਾਡੇ ਕੋਲ ਇਹਦਾ ਆਨਸਰ ਆ ਜਾਏਗਾ 25। ਸੋ ਮੈਂ ਆਹ ਫਾਈਂਡ ਆਊਟ ਕਰ ਲਿਆ, ਇਹ ਆ ਗਿਆ ਮੇਰੇ ਕੋਲ 25 cm। ਇਹ AC ਅਸੀਂ ਲੱਭ ਲਿਆ। ਜਦੋਂ ਮੇਰੇ ਕੋਲ ਤਿੰਨੋਂ ਭੁਜਾਵਾਂ ਬੱਚਿਓ ਲੱਭੀਆਂ ਗਈਆਂ, ਉਸ ਤੋਂ ਬਾਅਦ ਅਸੀਂ ਲੱਭਣਾ sin A। A ਇੱਥੇ ਐਂਗਲ ਆ, ਧਿਆਨ ਨਾਲ ਬੱਚਿਓ ਦੇਖਿਓ, A part ਕਰਨ ਲੱਗੀ ਆ ਮੈਂ। ਇਹਦਾ ਜਿਹੜਾ ਫਰਸਟ ਪਾਰਟ, A ਇੱਥੇ ਪਹਿਲਾਂ ਹੀ ਵਰਤਿਆ, ਇੱਥੇ ਫਰਸਟ ਪਾਰਟ ਹੈ, ਇਹਦਾ ਸੈਕਿੰਡ ਪਾਰਟ ਹੈ। ਫਰਸਟ ਪਾਰਟ ਕਰਨ ਲੱਗੀ ਆ sin A। Sin A ਕਿਹਦੇ ਬਰਾਬਰ ਹੁੰਦਾ ਹੈ? P over H, P perpendicular over hypotenuse। Sin A ਮਤਲਬ ਹੁੰਦਾ ਹੈ ਲੰਬ ਬਟਾ ਕਰਨ। ਠੀਕ ਹੈ ਜੀ, ਪੰਜਾਬੀ ਮੀਡੀਅਮ ਵਾਲੇ ਬੱਚਿਆਂ ਲਈ ਵੀ ਲੰਬ ਬਟਾ ਕਰਨ। ਹੁਣ ਲੰਬ ਕੀ ਹੈ? ਜਦੋਂ A ਇੱਥੇ ਆ ਗਿਆ, ਠੀਕ ਹੈ, ਸਾਡੇ ਕੋਲ ਪਰਪੈਂਡੀਕੂਲਰ ਕਿੰਨਾ ਆਣਾ ਹੈ? 7, ਤੇ ਉਹਦਾ ਕਰਨ ਕਿੰਨਾ ਆਣਾ ਹੈ? 25। 7/25 ਇਹਦਾ ਆਨਸਰ ਆ ਗਿਆ। ਔਰ ਇਹਦਾ ਜਿਹੜਾ ਹੈਗਾ cos A ਲੱਭਣਾ ਹੈ, ਉਹ ਹੁੰਦਾ ਹੈ B over H, ਮਤਲਬ ਆਧਾਰ ਬਟਾ ਕਰਨ। ਆਧਾਰ ਬਟਾ ਕਰਨ ਮੇਰੇ ਕੋਲ ਕਿੰਨਾ ਆ ਗਿਆ? ਆਧਾਰ ਕਿੰਨਾ ਇਹਦਾ? 24, 24/25। ਠੀਕ ਹੈ ਜੀ। ਜਿੱਥੇ ਐਂਗਲ ਜਿਹੜਾ ਪੁੱਛਿਆ ਗਿਆ, ਜਿੱਥੇ ਉਹ ਕਲੋਜ਼ ਹੁੰਦਾ ਹੈ ਉਹ ਉਹਦਾ ਆਧਾਰ ਹੁੰਦਾ ਹੈ। ਜਿਹੜਾ ਐਂਗਲ ਬਣਿਆ ਹੁੰਦਾ ਹਮੇਸ਼ਾ ਬੱਚਿਓ ਕਰਨ ਤੇ ਆਧਾਰ ਦੇ ਵਿੱਚ ਬਣਿਆ ਹੁੰਦਾ। ਠੀਕ ਹੈ।
ਹੁਣ ਅਸੀਂ ਫਾਈਂਡ ਆਊਟ ਕਰਨ ਲੱਗੇ ਹਾਂ second part. Second part find out ਕਰਨ ਲਈ ਅਸੀਂ ਫਾਈਂਡ ਆਊਟ ਕਰਨਾ sin C। ਬੱਚਿਓ, ਦੇਖੋ, C find ਕਰਨਾ। ਮੈਂ ਤੁਹਾਨੂੰ ਹੁਣੇ ਅਜੇ ਦੱਸਿਆ ਹੈ ਫਰਸਟ ਪਾਰਟ ਵਿੱਚ ਕਿ ਐਂਗਲ ਕਿਹਦੇ ਵਿੱਚ ਬਣਿਆ ਹੁੰਦਾ ਹੈ। ਐਂਗਲ ਬਣਿਆ ਹੁੰਦਾ ਆਧਾਰ ਵਿੱਚ ਤੇ ਕਰਨ ਵਿੱਚ। ਹੁਣ ਜਦੋਂ ਮੈਨੂੰ sin C ਪੁੱਛੇਗਾ, ਹੁਣ ਮੇਰਾ ਆਧਾਰ ਇਹ ਹੋ ਜਾਏਗਾ, ਕਰਨ ਇਹ ਹੀ ਰਹੇਗਾ, ਕਰਨ ਤੇ ਸੇਮ ਰਹੇਗਾ, ਪਰ ਮੇਰਾ ਆਧਾਰ ਇਹ ਹੋ ਜਾਣਾ ਹੈ, ਲੰਬ ਇੰਨੇ ਹੋ ਜਾਣਾ। C ਦੇ ਹਿਸਾਬ ਨਾਲ ਆਧਾਰ 7 ਹੋਏਗਾ, ਠੀਕ ਹੈ ਜੀ। ਹੁਣ ਮੇਰੇ ਕੋਲ ਇੱਥੇ sin C ਕਿਹਦੇ ਬਰਾਬਰ ਆ ਜਾਏਗਾ? ਹੁੰਦਾ ਲੰਬ ਬਟਾ ਕਰਨ। ਦੇਖੋ, C ਦੇ ਹਿਸਾਬ ਨਾਲ ਲੰਬ ਸਾਹਮਣੇ ਹੈ, 24/25, ਤੇ cos C ਕਿੰਨਾ ਆ ਜਾਏਗਾ? ਆਧਾਰ ਬਟਾ ਕਰਨ। C ਦੇ ਹਿਸਾਬ ਨਾਲ ਮੇਰਾ ਆਧਾਰ 7 ਹੈ। ਦੇਖੋ, ਐਂਗਲ ਜਿੱਥੇ ਬਣਿਆ ਹੁੰਦਾ ਹੈ, ਤੁਸੀਂ ਇੰਨੀ ਗੱਲ ਯਾਦ ਰੱਖਣੀ ਹੈ ਕਿ ਐਂਗਲ ਜਿਹੜਾ ਪੁੱਛਿਆ ਗਿਆ ਹੈ, ਉਹ ਕਰਨ ਤੇ ਆਧਾਰ ਦੇ ਵਿੱਚ ਹੀ ਬਣਿਆ ਹੋਏਗਾ, ਐਂਗਲ ਦੇ ਬਿਲਕੁਲ ਸਾਹਮਣੇ ਵਾਲਾ ਲੰਬ ਹੋਏਗਾ। ਸੋ ਇਸ ਤਰ੍ਹਾਂ ਹੀ ਇੱਧਰ ਵੀ ਦੇਖਿਆ ਸੀ ਆਪਾਂ, ਆਧਾਰ ਇਹਨੂੰ ਮੰਨਿਆ ਸੀ, A ਦੇ ਹਿਸਾਬ ਨਾਲ ਆਧਾਰ ਹੈ ਤੇ ਲੰਬ ਹੈ, ਤੇ C ਦੇ ਹਿਸਾਬ ਨਾਲ ਆਧਾਰ ਹੈ ਤੇ ਲੰਬ ਹੈ। ਹੁਣ cos C ਕਿੰਨਾ ਆ ਜਾਏਗਾ? ਆਧਾਰ ਬਟਾ ਕਰਨ, ਮਤਲਬ 7/25। ਪ੍ਰਸ਼ਨ ਨੰਬਰ 2 ਕਰਦੇ ਹਾਂ। ਸੈਕਿੰਡ ਕੁਐਸਚਨ ਦੀ ਇਹ ਸਟੇਟਮੈਂਟ ਹੈ ਔਰ ਇਹਦੇ ਵਿੱਚ ਇਹ ਡਾਇਗਰਾਮ ਦਿੱਤੀ ਹੋਈ ਹੈ ਔਰ ਡਾਇਗਰਾਮ ਦੇ ਹਿਸਾਬ ਨਾਲ ਉਹਨਾਂ ਨੇ ਇਹ ਕਿਹਾ ਗਿਆ ਹੈ ਕਿ tan P cot R ਦਾ ਮੁੱਲ ਪਤਾ ਕਰੋ। ਸੋ tan P cot R, ਇਹਦਾ ਮੁੱਲ ਪਤਾ ਕਰਨਾ ਹੈ। ਇਹਦੇ ਲਈ ਸਭ ਤੋਂ ਪਹਿਲਾਂ ਜਦੋਂ ਵੀ ਟ੍ਰਿਗਨੋਮੈਟਰੀ ਦਾ ਕੁਐਸਚਨ ਕਰਨਾ ਹੈ, ਤਿਕੋਣਮਿਤੀ ਦਾ, ਮੇਰੇ ਕੋਲ ਤਿੰਨੋਂ ਭੁਜਾਵਾਂ ਹੋਣੀਆਂ ਬਹੁਤ ਜ਼ਰੂਰੀ ਹੈ, ਠੀਕ ਹੈ। ਸੋ ਅਸੀਂ ਕੀ ਕਰਦੇ ਹਾਂ? ਸਾਨੂੰ ਪਤਾ ਹੈ ਕਿ ਮੈਨੂੰ ਕਰਨ ਇੱਥੇ ਦਿੱਤਾ ਹੋਇਆ। ਸੋ ਅਗੇਨ ਇੱਥੇ ਮੈਂ ਪਾਈਥਾਗੋਰਸ ਲਗਾਵਾਂਗੀ, PR ਦਾ ਵਰਗ PQ ਦਾ ਵਰਗ ਜਮਾ QR ਦਾ ਵਰਗ। ਇਹਦਾ ਮਤਲਬ 13 ਦਾ ਵਰਗ ਬਰਾਬਰ 12 ਦਾ ਵਰਗ ਜਮਾ QR ਦਾ ਵਰਗ। ਓਕੇ, ਸੋ ਇਹਨੂੰ ਅੱਧਾ ਸੋਲਵ ਕਰਨਾ, 169 ਆ ਗਿਆ, ਇਹ 144 ਆ ਗਿਆ ਤੇ QR ਦਾ ਵਰਗ। ਸੋ 169 ਚੋਂ 144 ਗਏ ਤਾਂ QR ਦਾ ਵਰਗ। ਸੋ QR ਦਾ ਵਰਗ ਬੱਚਿਓ ਮੇਰੇ ਕੋਲ ਆ ਗਿਆ 25, ਠੀਕ ਹੈ ਜੀ। ਇਹ ਆ ਗਿਆ 25। ਸੋ QR ਮੇਰੇ ਕੋਲ ਕਿੰਨਾ ਆ ਗਿਆ? 5। ਇਹ 5 ਸੈਂਟੀਮੀਟਰ ਹੋ ਗਿਆ। ਤੀਸਰੀ ਭੁਜਾ ਫਾਈਂਡ ਆਊਟ ਕਰਨੀ ਹੀ ਕਰਨੀ ਹੈ, ਕਿਉਂਕਿ ਉਸ ਤੋਂ ਬਾਅਦ ਅੱਗੇ ਅਸੀਂ ਸਮ ਸੋਲਵ ਕਰਨਾ। ਹੁਣ ਅੱਗੇ ਹੈਗਾ tan P cot R। ਹੁਣ tan P ਦੇ ਹਿਸਾਬ ਨਾਲ ਕੱਢਣਾ ਹੈ, cot R ਦੇ ਹਿਸਾਬ ਨਾਲ ਕੱਢਣਾ ਹੈ। ਪਹਿਲਾਂ ਆਪਾਂ ਵੈਲਿਊ ਕੱਢ ਲਈਏ tan P। ਹੁਣ P ਦੇ ਹਿਸਾਬ ਨਾਲ ਬੱਚਿਓ, ਜਦੋਂ ਮੈਂ ਇਹ ਐਂਗਲ ਵੇਖਦੀ ਆ, ਵੈਸੇ ਟੈਂਜੈਂਟ P ਕੀ ਹੁੰਦਾ ਹੈ? ਟੈਂਜੈਂਟ P ਕੀ ਹੁੰਦਾ ਹੈ? ਲੰਬ ਬਟਾ ਆਧਾਰ, ਠੀਕ ਹੈ ਜੀ। ਇਹ ਹੁੰਦਾ ਮੇਰੇ ਕੋਲ ਲੰਬ ਬਟਾ ਆਧਾਰ, ਪਰ ਮੈਂ P ਦੇ ਹਿਸਾਬ ਨਾਲ ਕਰਨਾ। ਕਰਨ ਤੇ ਇਹੀ ਰਹੇਗਾ, ਬਾਰ-ਬਾਰ ਹਰ ਸਮ 'ਚ ਇਹ ਆਂਦਾ ਪਿਆ, ਕਰਨ ਇਹੀ ਰਹੇਗਾ, ਪਰ ਹੁਣ ਆਧਾਰ ਇਹਦਾ ਇਹ ਬਣ ਜਾਏਗਾ, ਲੰਬ ਇਹਦਾ ਇਹ ਬਣ ਜਾਏਗਾ। ਲੰਬ ਆ ਜਾਏਗਾ 5 ਤੇ ਆਧਾਰ ਆ ਜਾਏਗਾ 12, ਠੀਕ ਹੈ। ਔਰ ਅਗਲਾ ਫਾਈਂਡ ਆਊਟ ਅਸੀਂ ਇਹਦੇ ਵਿੱਚ ਵੈਲਿਊ ਮੈਨੂੰ ਚਾਹੀਦੀ ਹੈ cot r ਦੀ। Cot r, ਹੁਣ ਇਹਦੇ ਹਿਸਾਬ ਨਾਲ ਆਧਾਰ ਇਹੀ ਹੈ, ਠੀਕ ਹੈ, ਇਹਦੇ ਹਿਸਾਬ ਨਾਲ ਆਧਾਰ ਇਹੀ ਹੈ, ਇਹ ਮੇਰਾ ਆਧਾਰ ਹੋ ਗਿਆ ਤੇ ਆ ਮੇਰਾ ਲੰਬ ਹੋ ਗਿਆ। ਪਰ cot R ਦਾ ਫਾਰਮੂਲਾ ਹੁੰਦਾ ਹੈ ਆਧਾਰ ਬਟਾ ਲੰਬ, ਪੁੱਠਾ ਹੁੰਦਾ ਹੈ, ਇਹ tan ਦਾ ਉਲਟਾ ਹੁੰਦਾ। ਠੀਕ ਹੈ ਜੀ। ਹੁਣ ਜਦੋਂ ਮੈਂ R ਦਾ ਐਂਗਲ ਦੇਖਦੀ ਆ, ਉਦੋਂ R ਜਿਹੜੇ ਐਂਗਲ ਤੇ ਡਿੱਗ ਰਿਹਾ ਵਾ, ਤੁਸੀਂ ਬਸ ਇਹ ਦੇਖਣਾ ਵਾ ਕਿ ਐਂਗਲ ਜਿੱਥੇ ਡਿੱਗ ਰਿਹਾ ਵਾ ਉਹ ਉਹਦਾ ਆਧਾਰ ਹੈ। ਜੇ ਐਂਗਲ ਇੱਥੇ ਡਿੱਗ ਰਿਹਾ ਸੀ, ਦੇਖੋ ਇੱਥੇ ਡਿੱਗ ਰਿਹਾ, ਇੱਥੇ ਡਿੱਗ ਰਿਹਾ, ਆ ਤੇ ਹੈ ਹੀ ਕਰਨ, ਇਹਦੇ ਤੇ ਕੋਈ ਡਾਊਟ ਕਰਨ ਦੀ ਲੋੜ ਹੀ ਨਹੀਂ। ਇਹਦਾ ਮਤਲਬ ਜੇ ਐਂਗਲ ਆ ਪੁੱਛਿਆ ਇੱਥੇ ਡਿੱਗ ਰਿਹਾ, ਆ ਇਹਦਾ ਆਧਾਰ ਹੈ। ਜੇ ਐਂਗਲ ਆ ਪੁੱਛਿਆ ਇੱਥੇ ਡਿੱਗ ਰਿਹਾ ਤੇ ਆ ਇਹਦਾ ਆਧਾਰ ਹੈ। ਆਧਾਰ ਇਹਦਾ ਵੀ ਕਿੰਨਾ ਆ ਗਿਆ? 5/12। ਜਦੋਂ ਬੱਚਿਓ ਮੈਂ ਇਹਦੇ ਵਿੱਚ ਵੈਲਿਊ ਭਰਾਂਗੀ tan P cot R ਦੀ, tan P cot R ਦੀ ਮੁੱਲ ਭਰਾਂਗੀ, ਸੋ 5/12 ਮਾਈਨਸ 5/12 ਦੋਨੋਂ ਸੇਮ ਹੋ ਗਏ ਤੇ ਆਨਸਰ ਮੇਰਾ ਆ ਗਿਆ 0। ਸੋ tan P cot R ਕਿੰਨਾ ਆ ਗਿਆ? 0। ਪ੍ਰਸ਼ਨ ਨੰਬਰ 3 ਕਰਦੇ ਹਾਂ। ਜੇਕਰ sin A 3/4 ਹੈ ਤਾਂ cos A ਅਤੇ tan A ਦਾ ਮੁੱਲ ਪਤਾ ਕਰੋ। ਦੇਖੋ sin A ਅਗਰ 3/4 ਹੈ, ਸਭ ਤੋਂ ਪਹਿਲਾਂ ਤਾਂ ਮੈਂ ਡਾਇਗਰਾਮ ਹੀ ਬਣਾਉਣੀ ਆ ਟ੍ਰਿਗਨੋਮੈਟਰੀ 'ਚ। ਠੀਕ ਹੈ ਜੀ, A B C। ਹੁਣ sin A, sin ਮੇਰੇ ਕੋਲ ਕੀ ਹੁੰਦਾ ਬੱਚਿਓ? Sin ਹੁੰਦਾ P over H, ਮਤਲਬ ਪਰਪੈਂਡੀਕੂਲਰ ਓਵਰ ਹਾਈਪੋਟੇਨਿਊਜ਼, ਮਤਲਬ ਲੰਬ ਬਟਾ ਕਰਨ ਹੁੰਦਾ sin। So basically ਅਸੀਂ ਡਾਇਰੈਕਟ ਨੂੰ ਮੰਨ ਲੈਂਦੇ ਆ, ਲੰਬ ਮੇਰੇ ਕੋਲ ਆ ਗਿਆ A ਦੇ ਹਿਸਾਬ ਨਾਲ sin, ਇੱਥੇ ਮੰਨ ਲਓ A B C। Sin A ਦੇ ਹਿਸਾਬ ਨਾਲ ਮੇਰੇ ਕੋਲ ਇਸ ਐਂਗਲ ਦੇ ਹਿਸਾਬ ਨਾਲ ਮੇਰੇ ਕੋਲ ਜਿਹੜਾ ਪਰਪੈਂਡੀਕੂਲਰ ਹੈ ਉਹ 3 ਹੈ, ਹਾਈਪੋਟੇਨਿਊਜ਼ ਮੇਰੇ ਕੋਲ 4 ਹੈ। ਵੈਸੇ ਇਹਨੂੰ K K ਕਰਕੇ ਵੀ ਮੰਨ ਲੈਂਦੇ ਆ, ਮੰਨ ਲਓ ਇਹ 3K ਹੈ, ਉਹ 4K ਹੈ, ਫਿਰ ਉਸ ਤੋਂ ਬਾਅਦ ਅਸੀਂ ਹੱਲ ਕਰ ਲੈਂਦੇ ਆ। ਪਰ ਅਸੀਂ ਡਾਇਰੈਕਟਲੀ ਇਹਨੂੰ 3 4 ਮੰਨ ਕੇ ਜੇ ਮੈਂ ਇਹਨੂੰ AB find out ਕਰਨਾ ਹੋਵੇ ਤੇ ਪਾਈਥਾਗੋਰਸ ਜੇ ਮੈਂ ਲਗਾਵਾਂ, AB ਦਾ ਵਰਗ ਕਿਹਦੇ ਇਕੁਅਲ ਆਏਗਾ? AC ਦਾ ਵਰਗ ਮਾਈਨਸ BC ਦਾ ਵਰਗ। ਸੋ AB ਦਾ ਵਰਗ ਕਿਹਦੇ ਬਰਾਬਰ ਆਏਗਾ? 4 ਦਾ ਸਕੁਅਰ ਮਾਈਨਸ 3 ਸਕੁਅਰ। ਠੀਕ ਹੈ ਜੀ, 4 4 ਦਾ 16, 3 3 ਦਾ 9। ਸੋ AB ਦਾ ਸਕੁਅਰ ਕਿੰਨਾ ਆ ਗਿਆ? AB ਬਰਾਬਰ ਆ ਗਿਆ ਮੇਰੇ ਕੋਲ ਅੰਡਰ ਰੂਟ 7, ਅੰਡਰ ਰੂਟ 7 ਆ ਗਿਆ ਮੇਰੇ ਕੋਲ AB। ਠੀਕ ਹੈ ਜੀ, ਤੁਸੀਂ K K use ਕਰਨੇ ਆ ਨਾਲ ਕਰ ਸਕਦੇ ਹੋ, ਅਲਟੀਮੇਟਲੀ ਐਂਡ ਅਪ ਤੇ ਕੱਟੇ ਜਾਣਗੇ। ਹੁਣ ਮੈਨੂੰ ਕੀ ਚਾਹੀਦਾ, ਮੈਂ ਕੀ ਫਾਈਂਡ ਆਊਟ ਕਰਨਾ? Cos A। Cos A ਬੱਚਿਓ ਕੀ ਹੁੰਦਾ ਹੈ? ਆਧਾਰ ਬਟਾ ਕਰਨ। ਠੀਕ ਹੈ ਜੀ, ਆਧਾਰ ਕਿੰਨਾ ਮੇਰਾ? ਆਧਾਰ ਮੇਰਾ ਵਰਗਮੂਲ 7 ਹੈ ਤੇ ਕਰਨ ਮੇਰਾ ਕਿੰਨਾ ਹੈ? 4। ਇਹ ਪਹਿਲਾ ਆਨਸਰ ਆ ਗਿਆ। ਫਿਰ ਮੈਨੂੰ ਚਾਹੀਦਾ tan A, ਲੰਬ ਬਟਾ ਆਧਾਰ। ਲੰਬ ਕਿੰਨਾ ਮੇਰਾ? 3 ਤੇ ਸਾਡੇ ਕੋਲ ਆਧਾਰ ਕਿੰਨਾ ਹੈ? ਵਰਗਮੂਲ 7। ਇਹ ਦੋ ਆਨਸਰ ਆ। ਫੋਰਥ ਕੁਐਸਚਨ ਕਰਦੇ ਹਾਂ। ਜੇਕਰ 15 cot A ਬਰਾਬਰ 8 ਹੋਵੇ ਤਾਂ sin A ਤੇ secant A ਦਾ ਮੁੱਲ ਪਤਾ ਕਰੋ। ਹੁਣ ਕੁਐਸਚਨ ਹੈਗਾ 15 cot A ਬਰਾਬਰ 8 ਤੇ ਮੈਨੂੰ ਪੁੱਛਿਆ ਗਿਆ sin A ਤੇ secant A ਦਾ ਮੁੱਲ ਪਤਾ ਕਰਨਾ। ਹੁਣ ਇਹਦੇ ਲਈ ਮੈਂ ਡਾਇਗਰਾਮ ਬਣਾਉਣੀ ਆ। ABC ਇੱਕ ਜਿਹੜੀ ਹੈ ਉਹ ਆਪਾਂ ABC ਇੱਕ ਸਮਕੋਣ ਲੈ ਲੈਂਦੇ ਆ ਔਰ ਇੱਥੋਂ ਦੇਖੋ, 15 ਨੂੰ ਅਸੀਂ ਅਗਰ ਦੂਸਰੇ ਪਾਸੇ ਲੈ ਕੇ ਜਾਂਦੇ ਆ ਤਾਂ cot A ਮੇਰੇ ਕੋਲ ਬਣ ਜਾਂਦਾ ਹੈ 8/15 ਤੇ cot ਹਮੇਸ਼ਾ ਹੁੰਦਾ ਹੈ ਆਧਾਰ ਬਟਾ ਲੰਬ। ਜਿਹੜਾ ਹੈਗਾ ਆਧਾਰ ਇਹਦਾ ਕਿੰਨਾ ਮੇਰੇ ਕੋਲ? ਇਹ ਕੀ ਆ ਗਿਆ? Cot ਕਿਹਦੇ ਬਰਾਬਰ ਹੁੰਦਾ? ਆਧਾਰ ਬਟਾ ਲੰਬ ਦੇ। ਜੇ ਅਗੇਨ ਤੁਸੀਂ k use ਕਰਨਾ ਹੈ, ਆਧਾਰ ਮੇਰੇ ਕੋਲ 8 ਹੈ ਤੇ ਜਿਹੜਾ ਇਹਦਾ ਲੰਬ ਹੈ ਉਹ ਮੇਰੇ ਕੋਲ 15 ਹੈ। ਇਹਨੂੰ ਮੈਂ ਫਾਈਂਡ ਆਊਟ ਕਰਨਾ, ਠੀਕ ਹੈ? ਇਹਨੂੰ ਮੈਂ ਫਾਈਂਡ ਆਊਟ ਕਰਾਂਗੀ। ਸੋ ਇਹਦੇ ਵਿੱਚ ਕੀ ਕਰਨਾ ਆਪਾਂ? ਅਗਰ ਤੁਸੀਂ ਇਹਨੂੰ k ਮੰਨ ਕੇ ਚੱਲਣਾ ਹੈ ਤੇ ਠੀਕ ਆ, ਇੱਥੇ ਪਾਈਥਾਗੋਰਸ ਲਗਾਓ। AC square is equal to AB square plus BC square. So AC square ਕਿਹਦੇ ਇਕੁਅਲ ਆਏਗਾ? AB ਕਿੰਨਾ? 8 ਦਾ ਵਰਗ ਜਮਾ 15 ਦਾ ਵਰਗ। ਸੋ AC square ਕਿਹਦੇ ਇਕੁਅਲ ਆਏਗਾ? 64 plus 225। ਸੋ ਇਹ ਆ ਗਿਆ 64 plus 225, ਇਹ ਆ ਗਿਆ 289। ਸੋ AC ਕਿਹਦੇ ਇਕੁਅਲ ਆ ਗਿਆ? 17 ਦੇ ਇਕੁਅਲ ਆ ਗਿਆ। ਸੋ ਇਹ ਮੈਂ ਫਾਈਂਡ ਆਊਟ ਕਰ ਲਿਆ 17, ਠੀਕ ਹੈ? ਸੋ ਜੇ ਆਪਾਂ k use ਕਰਦੇ ਹਾਂ, ਇੱਥੇ k, k ਦਾ ਸਕੁਆਇਰ, k ਦਾ ਸਕੁਆਇਰ ਸਾਰਾ ਕੈਨਸਲ ਹੋ ਕੇ k ਹੀ ਇਕੱਲਾ ਵਾਪਸ ਆ ਜਾਣਾ। ਹੁਣ ਮੈਂ ਫਾਈਂਡ ਆਊਟ ਕੀ ਕਰਨਾ ਹੈ? Sin A ਤੇ secant A। ਹੁਣ ਦੇਖੋ, sin A, sin A perpendicular over hypotenuse, perpendicular ਮਤਲਬ ਲੰਬ ਬਟਾ ਕਰਨ, 15 ਬਟਾ 17 ਆ ਗਿਆ ਮੇਰੇ ਕੋਲ sin A ਔਰ ਨਾਲ ਦੀ ਨਾਲ ਮੇਰੇ ਕੋਲ ਆ ਗਿਆ secant A। Secant A ਮੇਰੇ ਕੋਲ ਆ ਜਾਏਗਾ AC ਬਟਾ AB, AC ਬਟਾ AB, ਮਤਲਬ ਇਹ ਉਲਟਾ ਹੁੰਦਾ ਕਰਨ ਬਟਾ ਆਧਾਰ। ਦੇਖੋ, cos ਹੁੰਦਾ ਆਧਾਰ ਬਟਾ ਕਰਨ ਤੇ cos ਦਾ ਉਲਟਾ ਹੁੰਦਾ secant, ਮਤਲਬ ਕਰਨ ਬਟਾ ਆਧਾਰ, ਠੀਕ ਹੈ ਜੀ? ਸੋ ਇਹ ਮੇਰੇ ਕੋਲ ਕਿੰਨਾ ਆ ਗਿਆ? 17 ਬਟਾ 8। ਪੰਜਵਾਂ ਸਵਾਲ ਕਰਦੇ ਹਾਂ, ਜੇ ਥੋੜਾ ਇੰਪੋਰਟੈਂਟ ਵੀ ਆ। Secant theta ਜੇਕਰ 13 ਬਟਾ 12 ਹੋਵੇ ਤਾਂ ਸਾਰੇ ਤਿਕੋਣਮਿਤੀ ਅਨੁਪਾਤ ਪਤਾ ਕਰੋ। Secant theta ਬੱਚਿਓ ਸਾਨੂੰ ਦਿੱਤਾ ਹੈ 13 ਬਟਾ 12, ਸਿਰਫ ਇਹੀ ਦਿੱਤਾ। ਮੈਂ ਫਾਈਂਡ ਆਊਟ ਕਰਨਾ ਹੈ sin theta, cos theta, ਠੀਕ ਹੈ ਜੀ? Sin, cos, tan theta, ਠੀਕ ਹੈ? Sin ਦਾ ਉਲਟਾ cosecant theta ਤੇ cos ਦਾ ਉਲਟਾ secant ਮੈਨੂੰ ਦਿੱਤਾ ਹੋਇਆ, tan ਦਾ ਉਲਟਾ cot theta। 6 ਹੁੰਦੇ ਆ ਟ੍ਰਿਗਨੋਮੈਟ੍ਰਿਕ ਰੇਸ਼ੀਓਜ਼, ਇੱਕ ਮੈਨੂੰ ਦਿੱਤੀ ਹੋਈ ਹੈ, ਬਾਕੀ ਪੰਜ ਮੈਂ ਫਾਈਂਡ ਆਊਟ ਕਰਨੀ ਹੈ। ਸੋ ਡਾਇਗਰਾਮ ਤੋਂ ਬਿਨਾਂ ਤੇ ਇਹ ਸਮ ਚੱਲਣਾ ਨਹੀਂ ਆ। So let's make the diagram. A B C, ਇੱਥੇ ਐਂਗਲ ਸਮਕੋਣ ਹੈ, ਤਿਕੋਣਮਿਤੀ ਦਾ ਚੈਪਟਰ ਕਰ ਰਹੇ ਹਾਂ। ਸੋ secant theta, secant ਕਿਹਦਾ ਉਲਟਾ ਹੁੰਦਾ ਹੈ ਬੱਚਿਓ? Cos ਦਾ ਉਲਟਾ ਹੁੰਦਾ ਹੈ। Secant, cos ਕੀ ਹੁੰਦਾ ਹੈ? ਆਧਾਰ ਬਟਾ ਕਰਨ। ਇਹਦਾ ਮਤਲਬ ਇਹ ਉੱਪਰਲਾ ਕਰਨ ਹੈ, ਨੀਚੇ ਵਾਲਾ ਆਧਾਰ ਹੈ।
ਠੀਕ ਹੈ ਜੀ। ਸੋ ਕਰਨ 13, ਆਧਾਰ 12, ਮੈਂ ਫਾਈਂਡ ਆਊਟ ਕਰਨਾ ਹੈ BC। ਸੋ ਅਸੀਂ ਹੁਣ ਤੱਕ ਕੁਐਸਚਨ ਕਿੰਨੇ ਕਰ ਚੁੱਕੇ ਹਾਂ? ਸੋ BC ਦਾ ਵਰਗ ਕਿਹਦੇ ਇਕੁਅਲ ਆਏਗਾ? AC ਵਰਗ ਮਾਈਨਸ AB ਦਾ ਵਰਗ। ਠੀਕ ਹੈ ਜੀ। ਜਦੋਂ ਅਸੀਂ ਛੋਟੀਆਂ ਰੇਖਾਵਾਂ ਪਤਾ ਕਰਨੀਆਂ ਹੁੰਦੀਆਂ, ਫਿਰ ਮਾਈਨਸ ਲੱਗਦਾ ਹੈ। ਜਦੋਂ ਅਸੀਂ ਕਰਨ ਪਤਾ ਕਰਨਾ ਹੁੰਦਾ, ਪਲੱਸ ਲੱਗਦਾ ਹੈ। ਪਾਈਥਾਗੋਰਸ ਥਿਊਰਮ ਹੈਗੀ। ਸੋ ਇਹ ਆ ਗਿਆ 13 ਦਾ ਵਰਗ ਮਾਈਨਸ 12 ਦਾ ਵਰਗ। ਸੋ ਆਲਵੇਜ਼ ਯੂਜ਼ ਬ੍ਰੈਕਟਸ। 169 ਮਾਈਨਸ 144, ਇਹ ਆ ਗਿਆ ਮੇਰੇ ਕੋਲ 25। ਸੋ BC ਮੇਰੇ ਕੋਲ ਫਾਈਨਲੀ ਆ ਗਿਆ, BC ਦਾ ਵਰਗ 25 ਆ ਗਿਆ। ਸੋ BC ਮੇਰੇ ਕੋਲ ਫਾਈਨਲੀ ਆ ਗਿਆ 5। ਠੀਕ ਹੈ ਜੀ। BC ਮੇਰੇ ਕੋਲ ਕਿੰਨਾ ਆ ਗਿਆ? 5। ਜੇ K use ਕਰਨਾ ਹੈ, ਤੁਹਾਡੀ ਮਰਜ਼ੀ ਹੈ। ਇਹ 5 ਆ ਗਿਆ। ਹੁਣ ਤੁਸੀਂ ਮਤਲਬ ਮਿੰਟੋ ਮਿੰਟੀ, ਇਹ ਥੀਟਾ ਹੈਗਾ ਜੀ ਐਂਗਲ, ਮਿੰਟੋ ਮਿੰਟੀ ਅਸੀਂ ਸਾਰੇ ਟ੍ਰਿਗਨੋਮੈਟ੍ਰਿਕ ਰੇਸ਼ੋ ਫਾਈਂਡ ਆਊਟ ਕਰ ਲੈਣੇ ਆ। sin theta ਮੇਰੇ ਕੋਲ ਕੀ ਹੁੰਦਾ ਹੈ? P over H, ਮਤਲਬ ਲੰਬ ਬਟਾ ਕਰਨ। ਠੀਕ ਹੈ ਜੀ। Cos theta ਮੇਰੇ ਕੋਲ ਕੀ ਹੁੰਦਾ ਹੈ? ਆਧਾਰ ਬਟਾ ਕਰਨ। Tan theta ਕੀ ਹੁੰਦਾ ਮੇਰੇ ਕੋਲ? ਲੰਬ ਬਟਾ ਆਧਾਰ। Cosecant theta ਇਹਦਾ ਪੁੱਠਾ ਹੁੰਦਾ ਹੈ, ਆਧਾਰ cosecant theta ਜਿਹੜਾ ਹੈਗਾ, ਸੌਰੀ, sin ਦਾ ਪੁੱਠਾ ਹੁੰਦਾ ਹੈ ਕਰਨ ਬਟਾ ਲੰਬ। ਠੀਕ ਹੈ ਨਾ? ਤੇ cot tan ਦਾ ਉਲਟਾ ਹੁੰਦਾ ਹੈ ਆਧਾਰ ਬਟਾ ਲੰਬ। ਓਕੇ, ਸੋ ਹੁਣ ਆਪਾਂ ਵੈਲਿਊਜ਼ ਪੁੱਟ ਕਰੀ ਜਾਂਦੇ ਆ ਔਰ ਸਾਨੂੰ ਪਤਾ ਹੈਗਾ ਕਿ ਆਧਾਰ ਮੇਰਾ ਆ ਹੈ, ਥੀਟਾ ਦੇ ਹਿਸਾਬ ਨਾਲ ਆਧਾਰ ਆ ਹੈ, ਲੰਬ ਆ ਹੈ ਤੇ ਕਰਨ ਆ ਹੈ। ਠੀਕ ਹੈ ਜੀ। ਵੈਲਿਊਜ਼ ਪੁੱਟ ਕਰੀ ਜਾਓ। ਆ ਗਿਆ ਮੇਰੇ ਕੋਲ ਪਹਿਲਾ 5/13 sin theta, cos theta ਮੇਰੇ ਕੋਲ ਆ ਗਿਆ 12/13, tan theta ਮੇਰੇ ਕੋਲ ਆ ਗਿਆ 5/12, cosecant theta ਮੇਰੇ ਕੋਲ ਆ ਗਿਆ 13/5 ਔਰ cot theta ਮੇਰੇ ਕੋਲ ਆ ਗਿਆ 12/5। ਸੋ ਇਸ ਤਰ੍ਹਾਂ ਆਪਾਂ ਸਾਰੀਆਂ ਟ੍ਰਿਗਨੋਮੈਟ੍ਰਿਕ ਰੇਸ਼ੀਓਜ਼ ਜਿਹੜੀਆਂ ਨੇ ਉਹ ਫਾਈਂਡ ਆਊਟ ਕਰ।